ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੇਰਾ ਭਰਾ Facebook ਤੇ ਵੀ Rana T V, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana T V ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਹਰਮੀਤ ਕੋਲੇ, ਤੇ ਬਾਕੀ ਡਿਟੇਲ ਆਪਾਂ ਝੋਟੀ ਦੀ ਜਿਹੜੀ ਆਪਾਂ ਤੁਹਾਨੂੰ ਸਾਹਮਣੇ ਸਕਰੀਨ ਤੇ ਦੇਖ ਰਹੇ ਆ, ਹਰਮੀਤ ਤੋਂ ਲੈਣੇ ਆ ਬਾਈ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਹਰਮੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਹੋਰ ਬਾਈ ਕਿਵੇਂ ਸਿੱਤਾ?
ਹਾਂਜੀ ਹਾਂਜੀ, ਵਧੀਆ ਜੀ।
ਤੇ ਕੀ ਡਿਟੇਲ ਆ ਬਾਈ ਹਰਮੀਤ?
ਇਹ ਬਾਈ ਤੀਜੇ ਸੂਏ ਸੂਈ ਮੱਝ ਤੇ ਪੰਦਰਾਂ ਵੀਹ ਮਿੰਟ ਸੂਈ ਹੋ ਗਏ ਇਹਨੂੰ ਜੀ, ਕੱਟੀ ਮਗਰ ਹੈ ਜੀ ਇਹਦੇ।
ਠੀਕ ਹੈ, ਠੀਕ ਹੈ ਜੀ, ਮਗਰ ਕੱਟੀ ਆ।
ਹਾਂਜੀ,
ਤੇ ਪਿਛਲੇ ਸੂਏ ਬਾਈ ਰਿਕਾਰਡ ਪਤਾ ਮਾਲਕ?
ਬਾਰਾਂ ਤੇਰਾਂ ਕਿਲੋ ਦੁੱਧ ਦੱਸਿਆ ਜੀ।
ਠੀਕ ਹੈ, ਬਾਰਾਂ ਤੇਰਾਂ ਕਿਲੋ ਦੁੱਧ।
ਹਾਂਜੀ ਹਾਂਜੀ, ਤੋਰ ਦਿੰਦੇ।
ਤੇ ਮੜਾ ਤੋਰ ਦੀ ਬਾਈ ਹਰਮੀਤ। ਬਾਈ ਬਾਰਾਂ ਤੇਰਾਂ ਕਿਲੋ ਦੂਜੇ ਸੂਏ, ਬਾਈ ਦੱਸਦਾ ਵੀ ਦੂਜੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਦਾ ਰਿਕਾਰਡ ਸੀਗਾ। ਤੇ ਜੇ ਤੀਜੇ ਸੂਏ ਸੂਈ ਆ, ਮਗਰ ਕੱਟੀ ਆ ਬਾਈ, ਵੱਡੀ ਗੱਲ ਤਾਂ ਵੀ ਮਗਰ ਕੱਟੀ ਆ। ਤੇ ਬਾਕੀ ਬਈ ਥਣ ਲੇਵੇ ਦੀ ਬਈ ਸਾਫ ਆ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਾਈ। ਬਾਕੀ ਹਵਾਨੇ ਹਵੂਨੇ ਪੱਖੋਂ ਬਾਈ ਕੋਈ ਕੱਚ ਨਹੀਂਗਾ, ਫਿੱਟ ਪੂਰੇ ਵਧੀਆ ਹਵਾਨੇ ਦੀ ਆ, ਖੁੱਲੇ ਡੁੱਲੇ ਹਵਾਨੇ ਦੀ ਆ। ਬਾਕੀ ਸਿੰਗ ਸੁੰਗ ਵੀ ਬਾਈ ਸੋਹਣਾ, ਤੇ ਬਾਕੀ ਬਾਡੀ ਬਣਤਰ ਦੀ ਵੀ ਸੋਹਣੀ ਆ, ਲੱਸਾ ਜਿਹਾ ਹੋ ਜਾਂਦਾ ਪਸ਼ੂ ਸੂ ਕੇ ਕਈ ਵਾਰੀ, ਤੇ ਬਾਈ ਉਸ ਗੱਲੋਂ ਕੋਈ ਕੱਚ ਨਹੀਂਗੀ। ਤੇ ਬਾਕੀ ਤੁਸੀਂ ਥਣ ਥਣ ਲੇਵਾ ਬਾਈ ਤੁਸੀਂ ਦੇਖ ਲਿਓ ਆਪ ਹੀ, ਖੁੱਲੇ ਥਣ ਹਵਾਨੇ ਦੀ ਆ ਬਾਈ, ਬਹੁਤ ਸੋਹਣਾ ਥਣ ਲੱਗਿਆ ਬਾਈ। ਤੇ ਮਗਰ ਬਾਕੀ ਬਾਈ ਕੱਟਦੀ ਆ। ਤੇ ਹਰਮੀਤ ਬਾਈ, ਤੇ ਕੀ ਡਿਮਾਂਡ ਮੂਡ ਕਰਦੇ ਆ ਬਾਈ ਆਪਾਂ?
ਇਹ ਵੀ ਇੱਕ ਪੰਜ ਹੈ ਜੀ, ਪੰਜ ਹਜ਼ਾਰ ਜੀ।
ਇੱਕ ਇੱਕ ਲੱਖ ਪੰਜ ਹਜ਼ਾਰ। ਠੀਕ ਆ, ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜੂਗਾ ਜੀ ਥੋੜਾ ਬਹੁਤ।
ਠੀਕ ਆ, ਤੇ ਇੱਕ ਬਾਈ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ।
ਆਪਣਾ ਹੀ ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਵਾਂਦਰਾਂ ਦੇ ਰਾਹ ਤੇ ਆਪਣਾ ਖੇਤਾਂ 'ਚ ਘਰ ਹੈ ਜੀ।
ਠੀਕ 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 ਹੈ। ਤੇ ਬੋਲਾ ਬੂਲਾ ਚੋਇਆ ਕੋਈ ਕਿ ਨਹੀਂ?
ਹਾਂਜੀ, ਬੋਲਾ ਨਹੀਂ ਚੋਇਆ ਬਈ ਜੀ।
ਠੀਕ ਹੈ, ਪੰਦਰਾਂ ਕੁ ਮਿੰਟ ਹੀ ਹੋਇਆ ਜੀ, ਪੰਦਰਾਂ ਕੁ ਮਿੰਟ ਬਈ ਹਜੇ ਸੂਈ ਨੂੰ ਹੋਇਆ।
ਹਾਂ ਹਾਂ, ਪੰਦਰਾਂ ਮਿੰਟ ਹੋਏ ਜੀ।
ਤੁਸੀਂ ਲੜ ਤੁਸੀਂ ਤਾਂ ਦੇਖ ਹੀ ਰਹੇ ਆ, ਉਹ ਦੂਜਾ ਨਾਲ ਹੀ ਹੈ। ਤੇ ਬਾਕੀ ਤੁਸੀਂ ਆਪ ਫੋਨ ਤੇ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੇ ਬਾਈ ਨਾਲ ਕਰ ਲਿਓ ਗੱਲਬਾਤ। ਤੇ ਬਾਕੀ ਸੂਆ ਸੂਆ ਪਸ਼ੂ ਆ ਬਾਈ, ਤੁਸੀਂ ਆਪ ਆ ਕੇ ਚੋ ਕੇ ਧਾਰਾ ਮਾਰ ਕੇ ਬਾਕੀ ਤੁਸੀਂ ਆਪ ਤਸੱਲੀ ਕਰ ਲਿਓ। ਤੇ ਬਾਕੀ ਬਾਈ ਦਾ contact number display, contact number ਦੱਸ ਦੀ ਹਰਮੀਤ ਇੱਕ ਵਾਰੀ।
ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ, ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਠੀਕ ਹੈ, ਠੀਕ ਹੈ ਬਾਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਤੇ ਬਾਈ ਨਾਲ ਤੁਸੀਂ ਕਰਿਓ ਗੱਲਬਾਤ। ਤੇ ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇੱਕ ਮੇਰਾ ਭਰਾ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਮਿਲਦੇ ਆ ਬਈ ਨਵੇਂ ਨੁਕਤੇ ਤੇ ਨਵੇਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।